ਲੋਕਾਂ ਦਾ ਪੈਸਾ ਲੋਕਾਂ ਦੇ ਲੋਕਾਂ ਦਾ ਪੈਸਾ ਲੋਕਾਂ ਦੇ ਹਵਾਲੇ। ਕਿਹਾ ਜਾਂਦਾ ਹੈ ਕਿ aam aadmi party ਜਦੋਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੀ ਸੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜੋ ਲੋਕਾਂ ਦਾ ਪੈਸਾ ਹੈ, ਇੱਕ ਇੱਕ ਪੈਸਾ ਲੋਕਾਂ ਦੇ ਹਵਾਲੇ ਕੀਤਾ ਜਾਵੇਗਾ, ਜੋ ਲੋਕਾਂ ਦੇ ਕੰਮ ਨੇ ਉਹਨਾਂ ਦੇ ਜਿਹੜੇ ਕੰਮਾਂ ਦੇ ਵਿੱਚ ਲਗਾਇਆ ਜਾਵੇਗਾ। ਤੇ ਇਸੇ ਤਹਿਤ ਇਸ ਸਮੇਂ ਅਸੀਂ rajpura ਦੇ ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਮੀਟਿੰਗ ਰੱਖੀ ਗਈ ਹੈ ਕਿ ਇਹ ਜੋ ਪਾਰਕਾਂ ਨੇ ਉਹਨਾਂ ਦਾ ਜਿਹੜਾ ਦੇਖਭਾਲ ਦੇ ਲਈ ਜੋ ਪਹਿਲਾਂ ਨਗਰ ਕੌਂਸਲ ਦੇ ਵੱਲੋਂ ਮਾਲੀ ਹੁੰਦੇ ਸੀਗੇ, ਉਹ ਹੁਣ ਜੋ ਸੁਸਾਇਟੀਆਂ ਬਣੀਆਂ ਹੋਈਆਂ ਨੇ ਪਾਰਕਾਂ ਦੇ ਵਿੱਚ, ਉਹਨਾਂ ਨੂੰ ਜੋ 2.5 ਰੁਪਏ ਪਰ ਸਕੁਏਅਰ ਜਿਹੜਾ ਮੀਟਰ ਦੇ ਹਿਸਾਬ ਦੇ ਨਾਲ ਪੈਸਾ ਜਿਹੜਾ ਦਿੱਤਾ ਜਾ ਰਿਹਾ ਦਿੱਤਾ ਜਾਵੇਗਾ। ਤੇ ਉਸ ਸੰਬੰਧ ਦੇ ਵਿੱਚ ਮੈਡਮ ਵੀ ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਮੀਟਿੰਗ ਦੇ ਵਿੱਚ ਪਹੁੰਚੇ ਨੇ ਤੇ ਮੀਟਿੰਗ ਜਿਹੜੀ ਹੈ ਇੱਕ ਤੇ ਜਿਸ ਦੇ ਵਿੱਚ ਚੈੱਕ ਜਿਹੜੇ ਆ ਜੋ ਸੁਸਾਇਟੀਆਂ ਦੇ ਪ੍ਰਧਾਨ ਨੇ ਉਹਨਾਂ ਨੂੰ ਦਿੱਤੇ ਗਏ ਨੇ। ਤੇ ਜੋ ਕਿਹਾ ਜਾ ਰਿਹਾ ਕਿ ਜੋ ਨਗਰ ਕੌਂਸਲ ਦੇ ਵੱਲੋਂ ਜਿਹੜੇ ਆ ਹੁਣ ਉਹਨਾਂ ਦਾ ਜਿਹੜਾ ਪਾਰਕਾਂ ਦੀ ਜਿਹੜੀ ਹੈ ਦੇਖਭਾਲ ਜਿਹੜੀ ਹੈ ਕੀਤੀ ਜਾਂਦੀ ਸੀ, ਉਹ ਹੁਣ ਸੁਸਾਇਟੀਆਂ ਦੇ ਜਿਹੜੇ ਹੈ ਬੰਦੇ ਨੇ ਜਾਂ ਫਿਰ ਮਾਲੀ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਕੀਤੀ ਜਾਵੇਗੀ ਤੇ ਜੋ ਨਗਰ ਕੌਂਸਲ ਦੀ ਟੀਮ ਜਿਹੜੀ ਹੈ ਇੱਕ ਬਣਾਈ ਜਾਵੇਗੀ ਤੇ ਉਹ ਪਾਰਕਾਂ ਦੇ ਵਿੱਚ ਜਾ ਕੇ ਦੇਖਿਆ ਕਰੇਗੀ ਕਿ ਜੋ ਪੈਸਾ ਜਿਹੜਾ ਦਿੱਤਾ ਗਿਆ ਹੈ ਉਹ ਸਹੀ ਜਗ੍ਹਾ 'ਤੇ ਇਸਤੇਮਾਲ ਹੋ ਰਿਹਾ ਜਾਂ ਨਹੀਂ ਹੋ ਰਿਹਾ। ਅਸੀਂ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਤੇ ਮੈਡਮ ਨੂੰ ਵੀ ਪੁੱਛਾਂਗੇ ਕਿ ਕਿਸ ਤਰ੍ਹਾਂ ਜਿਹੜਾ ਇਹ ਪ੍ਰੋਜੈਕਟ ਜਿਹੜਾ ਨਵਾਂ ਉਹਨਾਂ ਦੇ ਵੱਲੋਂ ਲਿਆਂਦਾ ਗਿਆ, ਜੋ ਪਾਰਕਾਂ ਦੇ ਵਿੱਚ ਨਵੀਂ ਜਿਹੜੀ ਹੈ ਸੁਸਾਇਟੀਆਂ ਨੇ ਉਹਨਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇਗਾ, ਕਿਸ ਤਰ੍ਹਾਂ ਕੰਮ ਕੀਤਾ ਜਾਵੇਗਾ। ਤੇ ਆਓ ਗੱਲਬਾਤ ਕਰਦੇ ਹਾਂ ਮੈਡਮ ਦੇ ਨਾਲ।
ਅੱਜ rajpura ਵਿੱਚ ਜਿੰਨੇ ਵੀ park ਹੈ, ਜੋ ਪਿਛਲੇ ਸਮੇਂ ਤੋਂ ਸਰਕਾਰ ਦੀਆਂ ਪਾਲਿਸੀਆਂ ਆ ਰਹੀਆਂ ਕਿ ਪਾਰਕਾਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਦਿੱਤਾ ਜਾਵੇ ਤਾਂ ਕਿ ਉਹ ਡਿਵੈਲਪ ਕਰਨ, ਉਹਨਾਂ ਨੂੰ 2.5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਉਹਨਾਂ ਨੂੰ ਚਾਰਜ ਦਿੱਤੇ ਜਾਂਦੇ ਨੇ ਤਾਂ ਕਿ ਜਿਹੜੇ ਸ਼ਹਿਰਾਂ ਦੇ park ਹੈ ਉਹ ਵਧੀਆ ਬਣਨ। ਅੱਜ ਅਸੀਂ ਉਸੇ ਸਕੀਮ ਨੂੰ, ਉਸੇ ਪਾਲਿਸੀ ਦੇ ਤਹਿਤ ਅੱਜ ਰਾਜਪੁਰੇ ਦੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਚੈੱਕ ਵੰਡੇ ਨੇ, ਜਿਹਦੇ ਵਿੱਚ ਸਾਡੇ ਮਾਨਯੋਗ ਈਓ ਸਾਹਿਬ, ਸ਼ਾਸਤਰੀ ਜੀ, ਸੋਨੂ ਕੱਕੜ ਜੀ, ਸਾਡੀ ਪੂਰੀ ਟੀਮ, ਸਾਡੇ ਵਾਈਸ ਪ੍ਰਧਾਨ ਸਾਹਿਬ ਕੱਕੜ ਜੀ, ਸਭ ਦਾ ਪੂਰਾ ਯੋਗਦਾਨ ਹੈ। ਸਾਡੀ ਟੀਮ ਨੇ ਪਹਿਲਾਂ ਘੁੰਮ ਫਿਰ ਕੇ ਪਾਰਕਾਂ ਦੇ ਹਾਲਤ ਦੇਖੇ, ਫਿਰ ਅਲੱਗ-ਅਲੱਗ ਸੰਸਥਾਵਾਂ ਨੂੰ ਮਿਲੇ ਕਿ ਕਿਹੜੀਆਂ ਸੰਸਥਾਵਾਂ ਜਿਹੜੀਆਂ ਪਾਰਕਾਂ ਨੂੰ ਅੱਛੀ ਤਰ੍ਹਾਂ ਸੰਭਾਲ ਸਕਦੀਆਂ। ਅੱਜ ਉਹ ਸਾਰਾ ਅਸੀਂ ਨਿਚੋੜ ਕੱਢ ਕੇ ਬਣਾ ਕੇ ਅੱਜ ਸਾਰਿਆਂ ਨੂੰ ਜਿੰਨਾ ਜਿੰਨਾ park ਦਾ ਏਰੀਆ ਉਸ ਦੇ ਹਿਸਾਬ ਨਾਲ ਚੈੱਕ ਵੰਡੇ ਨੇ।
ਜਿੱਦਾਂ ਤੁਸੀਂ ਸੰਸਥਾਵਾਂ ਦੀ ਗੱਲ ਕਰ ਰਹੇ ਹੋ, ਇਹ ਪਹਿਲਾਂ ਕਿੱਦਾਂ ਕਰਦੇ ਸੀਗੇ? ਕਿਉਂਕਿ ਮਾਲੀ ਵੀ ਮੇਰੇ ਖਿਆਲ ਨਾਲ ਕਮੇਟੀ ਵੱਲੋਂ ਹੀ ਜਾਂਦੇ ਸੀਗੇ। ਹੁਣ ਮਾਲੀਆਂ ਦਾ ਕਿਆ ਹਿਸਾਬ ਰਹੇਗਾ? ਕਮੇਟੀ ਵੱਲੋਂ ਹੋਣਗੇ ਉਹ ਕਿਆ ਮਤਲਬ ਸੰਸਥਾ ਆਪਣੇ?
ਨਹੀਂ, ਉਹ ਸੰਸਥਾਵਾਂ ਨੂੰ ਜਿਹੜਾ ਚਾਰਜ ਦਿੱਤੇ ਜਾ ਰਹੇ ਆ ਉਹਨਾਂ ਚੋਂ ਹੀ ਉਹਨਾਂ ਨੇ ਉਹਨਾਂ ਨੂੰ ਪੇ ਕਰਨਾ। ਪਹਿਲਾਂ ਆਪਾਂ ਵੈਸੇ ਪਿਛਲੀਆਂ ਗੱਲਾਂ ਨਾ ਹੀ ਕਰੀਏ ਤਾਂ ਜੀ ਠੀਕ ਹੈ, ਜੋ ਵੀ ਹੈ। 2.5 ਰੁਪਏ, ਹਾਂਜੀ, 2.5 ਰੁਪਏ ਸਕੁਅਰ ਫੁੱਟ ਹੈ। ਪਹਿਲਾਂ ਜਿਹੜਾ ਸੀਗਾ ਸਿਸਟਮ ਚੱਲਦਾ ਸੀ, ਮੈਨੂੰ ਨਹੀਂ ਪਤਾ ਕੀ ਕਹਿ ਕੇ ਉਹਨਾਂ ਨੂੰ ਪਹਿਲਾਂ ਇੱਥੇ ਬਹੁਤ ਸਾਰੇ ਮਾਲੀ ਭਰਤੀ ਕੀਤੇ ਗਏ ਸੀ। ਬਾਅਦ 'ਚ ਜਦੋਂ ਸਰਕਾਰ ਬਣੀ, ਮਾਲੀ ਮੇਰੇ ਕੋਲ ਵੀ ਆਉਂਦੇ ਸੀ, ਸਾਨੂੰ ਸੈਲਰੀਆਂ ਨਹੀਂ ਮਿਲੀਆਂ। ਜਦੋਂ ਅਸੀਂ ਪਾਲਿਸੀ ਕੱਢੀ, ਸ਼ਾਸਤਰੀ ਜੀ ਨਾਲ ਵੀ ਡਿਸਕਸ ਕੀਤੀ, ਤਾਂ ਪਾਲਿਸੀ 'ਚ ਇਹ ਸੀ ਕਿ 2.5 ਰੁਪਏ ਸਕੁਅਰ ਫੀਟ ਦੇ ਹਿਸਾਬ ਨਾਲ ਆਪਾਂ ਪਾਰਕਾਂ ਨੂੰ, ਸੰਸਥਾਵਾਂ ਨੂੰ ਇਹਦੇ ਚਾਰਜਿਸ ਦੇ ਸਕਦੇ ਹਾਂ। ਤਾਂ ਅਸੀਂ ਫਿਰ ਉਸੇ ਪਾਲਿਸੀ ਦੇ ਤਹਿਤ ਹੀ, ਕਿਉਂਕਿ aam aadmi party ਹੈ ਜਿਹੜਾ ਵੀ ਕੰਮ ਕਰਦੀ ਹੈ, ਜੋ ਪਾਲਿਸੀਜ਼ ਹੈ ਉਹਨਾਂ ਦੇ ਤਹਿਤ ਹੀ ਕਰਦੀ ਹੈ, ਉਹਨਾਂ ਦੇ ਤਹਿਤ ਅੱਜ ਅਸੀਂ ਚੈੱਕ ਵੰਡੇ।
ਮੈਡਮ, ਕਿੰਨੇ park ਹੈ rajpura 'ਚ?
rajpura 'ਚ ਅਰਾਊਂਡ 60 park ਹੈ।
ਤੇ ਮਾਲੀ ਕਿੰਨੇ ਸੀ ਪਹਿਲਾਂ ਤੇ ਹੁਣ ਕਿਆ ਹਿਸਾਬ ਹੈ ਉਹਦਾ?
ਹੁਣ ਸਾਰੇ park ਆਪਦੀ ਡਿਮਾਂਡ ਦੇ ਅਕੋਰਡਿੰਗ ਰੱਖਣਗੇ ਕਿ park ਦਾ ਏਰੀਆ, ਜਿਹੜਾ park ਵੱਡਾ ਉਹ 'ਚ ਵੱਧ ਮਾਲੀ ਰੱਖੇ ਜਾਣਗੇ, ਜਿਹੜਾ ਛੋਟਾ ਹੈ ਉਹ 'ਚ ਘੱਟ ਮਾਲੀ ਰੱਖੇ ਜਾਣਗੇ, ਪਰ park ਨੂੰ ਪੂਰਾ development.
ਜਿਹੜੀ ਤਨਖਾਹ ਹੈ ਉਹ ਇਸੀ ਚੈੱਕਾਂ ਦੇ ਵਿੱਚੋਂ ਦਿੱਤੀ ਜਾਊਗੀ?
ਉਹ ਸੰਸਥਾਵਾਂ ਵੱਲੋਂ ਹੀ ਦਿੱਤੀ ਜਾਊਗੀ, ਸਾਰਾ ਸੰਸਥਾਵਾਂ ਵੱਲੋਂ ਹੀ ਦਿੱਤੀ ਜਾਊਗੀ।
ਇਹਦੇ ਵਿੱਚ ਪਤਾ ਕਿਆ ਹੈਗਾ, ਹੁਣ ਆਪਾਂ ਦੇਖ ਰਹੇ ਹਾਂ ਵੀ ਲੋਕ ਸਿਹਤ ਪ੍ਰਤੀ ਬਹੁਤ ਜਾਗਰੂਕ ਹੋ ਗਏ। ਵੱਡੀ ਗਿਣਤੀ ਲੋਕ ਪਾਰਕਾਂ 'ਚ ਸਵੇਰੇ ਸੈਰ ਕਰਨ ਜਾਂਦੇ ਨੇ ਔਰ ਜਿਹੜਾ ਬੰਦਾ ਰੋਜ਼ ਸਵੇਰੇ ਸੈਰ ਕਰਦਾ ਉਹਦੀ ਵੀ ਮਨ ਦੀ ਇੱਛਾ ਹੁੰਦੀ ਆ ਕਿ ਇਹ park ਸਾਫ਼ ਸੁਥਰਾ ਹੋਵੇ। ਅਦਰਵਾਈਜ਼ ਸ਼ਹਿਰ ਦੇ ਵਿੱਚ ਅਸੀਂ ਇੱਕ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਹਾਂ, ਸਾਡੀ ਵੀ ਮਨਸ਼ਾ ਹੁੰਦੀ ਹੈ ਕਿ ਸ਼ਹਿਰ ਦੇ ਸਾਡੇ park, ਕਿ ਸਾਰਾ ਸ਼ਹਿਰ ਸਾਫ਼ ਸੁਥਰਾ ਹੋਵੇ। ਹੁਣ ਸ਼ਹਿਰ ਦੇ ਵਿੱਚ ਜਦੋਂ ਅਸੀਂ ਪਾਰਕਾਂ ਬਾਰੇ ਦੇਖਦੇ ਹਾਂ, ਅਸੀਂ ਇਹ ਉਹਨਾਂ ਵੀ ਬੈਟਰ ਤੋਂ ਬੈਟਰ ਜਿਹੜੀ ਕਿ ਪਾਲਿਸੀ ਲਾਗੂ ਕੀਤੀ ਜਾਵੇ। ਪਿੱਛੇ ਸੀ ਕਮੇਟੀ ਵੱਲੋਂ ਇਹ ਲਾਗੂ ਕੀਤਾ ਗਿਆ ਸੀਗਾ ਵੀ ਮਾਲੀਆਂ ਨੂੰ ਡਾਇਰੈਕਟ ਤਨਖਾਹ ਦਿੱਤੀ ਜਾ ਰਹੀ ਸੀ। ਉਹਦੇ ਵਿੱਚ ਹੁਣ ਸੰਸਥਾਵਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਤਨਖਾਹ ਸਿੱਧੀ ਮਾਲੀਆਂ ਕੋਲ ਚਲੀ ਜਾਂਦੀ ਹੈ, ਉਹਦੇ ਨਾਲ ਉਹ ਮਾਲੀ ਪ੍ਰੋਪਰ ਜਿਹੜਾ ਹੈਗਾ ਵੀ ਸਾਡੀ ਗੱਲ ਨਹੀਂ ਸੁਣਦੇ।
ਕਿਉਂਕਿ ਉਹਨਾਂ ਨੂੰ ਸਿੱਧੀ ਤਨਖਾਹ ਚਲੇਗੀ। ਤਾਂ ਉਹਨਾਂ ਨੇ ਫਿਰ ਇਹ ਕਿਹਾ ਕਿ ਵੀ ਜਿਹੜੀ ਐਸੀ ਪਾਲਿਸੀ ਲਾਗੂ ਕੀਤੀ ਜਾਵੇ ਜਿਹੜੀ ਕਿ ਸਾਨੂੰ ਪੈਸੇ ਮਿਲਣ ਔਰ ਅਸੀਂ ਮਾਲੀ ਨੂੰ ਕੰਮ ਦੇ ਕੇ, ਤਾਂ ਕਿ ਮਾਲੀ ਦੇ ਗੱਲ ਦਬਾਅ ਰਹਿ ਜਾਵੇ ਕਿ ਤਨਖਾਹ ਅਸੀਂ ਸੁਸਾਇਟੀ ਤੋਂ ਲੈਣੀ ਹੈ, ਸੁਸਾਇਟੀ ਦੀ ਗੱਲ ਮੰਨਣੀ ਹੈ। ਪਹਿਲੇ ਸਾਡੇ ਜੇਈ ਸਾਹਿਬ ਕੰਟਰੋਲ ਕਰਦੇ ਸੀਗੇ ਕਿ ਇਕੱਲਾ ਬੰਦਾ ਕੰਟਰੋਲ ਵੀ ਨਹੀਂ ਕਰ ਸਕਦਾ। ਉਸ ਕਰਕੇ ਫਿਰ ਦੁਬਾਰਾ ਜਿਹੜੀ ਸਰਕਾਰ ਦੀ ਪਾਲਿਸੀ ਬਣੀ ਇਸ ਬਾਰੇ ਕਿ ਪਰ ਸਕੁਏਅਰ ਗਜ ਦੇ ਹਿਸਾਬ ਦੇ ਨਾਲ, ਤੇ ਮਤਲਬ ਜਿੰਨੇ ਵੀ park ਦਾ ਏਰੀਆ ਹੈਗਾ ਉਹ ਸੁਸਾਇਟੀ ਨੂੰ ਪੈਸੇ ਦਿੱਤੇ ਜਾਣ, ਸੁਸਾਇਟੀ ਉਹਦੇ 'ਚ ਫੁੱਲ ਬੂਟੇ ਲਾਵੇ, ਉਹਦੇ 'ਚ ਪਾਰਟ ਟਾਈਮ ਮਾਲੀ ਰੱਖੇ, ਉਸ ਟਾਈਮ ਫੁੱਲ ਟਾਈਮ ਮਾਲੀ ਰੱਖੇ, ਖੁਦ ਕੰਟਰੀਬਿਊਟ ਕਰਨ ਵਿੱਚ ਕੁਛ, ਤਾਂ park ਦੀ ਜਿਹੜੀ ਦਸ਼ਾ ਬਿਹਤਰ ਹੋ ਸਕੇ।
ਪ੍ਰਧਾਨ ਜੀ, ਤੁਸੀਂ ਕਿਹਾ ਲੋਕੀ ਹੁਣ ਸਮਝਦਾਰ ਹੋ ਗਏ, ਕਿਆ ਪਹਿਲਾਂ ਸਮਝਦਾਰ ਨਹੀਂ ਸੀ?
ਨਹੀਂ, ਸਮਝਦਾਰ ਨਹੀਂ ਕਰ ਰਹੇ, ਨਹੀਂ, ਮੈਂ ਸਮਝਦਾਰ ਦੀ ਗੱਲ ਨਹੀਂ ਕਰ ਰਿਹਾ, ਇਹ ਮੈਂ ਇਹ ਕਹਿ ਰਿਹਾ ਵੀ ਲੋਕੀ ਜਾਗਰੂਕ ਨੇ ਸਿਹਤ ਪ੍ਰਤੀ, ਪਹਿਲੇ ਵੀ ਸੀ ਹੁਣ ਵੀ ਹੈਗੇ, ਕਿਉਂਕਿ ਇਹ ਇੱਕ ਜ਼ਰੂਰੀ ਚੀਜ਼ ਹੈਗੀ ਹੈ ਵੀ ਲੋਕ ਕਹਿੰਦੇ ਵੀ ਸੈਰ ਕਰੋ, ਸਿਹਤ ਠੀਕ ਰਹੂਗੀ।
ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ, ਆਪਣੀ ਸਿਹਤ ਵੱਲ ਧਿਆਨ ਦੇਣ ਲੱਗ ਗਏ ਲੋਕ। ਹਾਂਜੀ
ਉਹ ਜਿਹੜੇ ਲੋਕ ਜਾਂਦੇ ਉਹ ਤਾਂ ਇਹ ਬਿਹਤਰ ਸਮਝਦੇ ਨੇ ਵੀ park ਸਾਡਾ ਬਸ ਸੋਹਣਾ ਹੋਵੇ। ਮੈਂ ਕਹਿ ਰਿਹਾ ਵੀ ਜਾਗਰੂਕਤਾ ਜਿਉਂ ਜਿਉਂ ਵੱਧ ਰਹੀ ਹੈ ਨਾ, ਤਾਂ ਇਹਦੇ 'ਚ ਅਵੇਅਰਨੈਸ ਦੇਖੋ ਹਮੇਸ਼ਾ ਵੱਧ ਰਹੀ ਹੈ। ਆਹ ਜਨਰੇਸ਼ਨ ਨਵੀਂ ਆ ਰਹੀ ਹੈ, ਜੇ ਲੋਕ ਸਿਹਤ ਪ੍ਰਤੀ ਜਾਗਰੂਕ ਹੋ ਰਹੇ ਆ ਤਾਂ ਉਹਨਾਂ ਦੀ ਹਮੇਸ਼ਾ ਡਿਮਾਂਡ ਅੱਗੇ ਵੱਧਦੀ ਰਹੇਗੀ, ਸਮਾਜ ਦਾ ਨਿਯਮ ਹੈਗਾ।
ਪ੍ਰਧਾਨ ਜੀ, ਚਿਲਡਰਨ park ਦਾ ਬਹੁਤ ਬੁਰਾ ਹਾਲ ਹੈ, ਉਹਦੇ ਵਿੱਚ ਸਾਂਢ ਵੀ ਵਿੱਚ ਆ ਜਾਂਦੇ ਉਹ।
ਚਿਲਡਰਨ park ਦੀ ਦੇਖ ਰੇਖ ਜਿਹੜੀ ਹੈਗੀ ਹੈ ਹੁਣ ਨਾਮਧਾਰੀ ਜੀ ਨੇ ਲੈ ਲਈ, ਇਹਨਾਂ ਦੀ ਸੰਸਥਾ ਨੇ, ਠੀਕ ਹੈ। ਤੁਹਾਨੂੰ ਪਤਾ ਦਾਨੀ ਪੁਰਸ਼ ਨੇ, ਵਧੀਆ ਸੱਜਣ ਨੇ ਸ਼ਹਿਰ ਦੇ ਪਤਵੰਤੇ, 10 ਰੁਪਏ ਜੇਬ 'ਚ ਲਾਉਣ ਲੱਗਿਆ ਪਰਵਾਹ ਹੀ ਨਹੀਂ ਕਰਦੇ। ਇਹਨਾਂ ਨੇ ਹੁਣ ਵਾਅਦਾ ਕੀਤਾ ਕਿ ਮੈਂ ਕੁਛ ਦਿਨਾਂ ਵਿੱਚ ਚਮਕਾ ਦਿਆਂਗਾ park. ਕਹਿੰਦਾ ਜਿਹੜੀ ਤੁਸੀਂ ਚੀਜ਼ ਜੋ ਵੀ ਕਹੋਗੇ ਨਾ, ਚਾਹੇ ਮੈਂ ਨਿੱਜੀ ਤੌਰ 'ਤੇ ਪੈਸੇ ਖਰਚ ਕਰਨ, ਮੈਨੂੰ ਇਹਨਾਂ ਨੇ ਵਾਅਦਾ ਕੀਤਾ, ਮੈਡਮ ਨੇ ਵੀ ਵਾਅਦਾ ਕੀਤਾ ਇਹਨਾਂ ਨੇ ਵੀ ਅਸੀਂ ਇੱਥੇ ਬਿਹਤਰੀਨ park ਜੋ ਸੋਚਿਆ ਗਿਆ ਸੀ ਉਹ ਵੀ ਬਣਾ ਕੇ ਦੱਸਾਂਗੇ।
ਪ੍ਰਧਾਨ ਜੀ, ਪਰੀ ਦਾ ਪੰਖ ਟੁੱਟਿਆ ਹੋਇਆ, ਪਹਿਲਾਂ ਵੀ ਤੁਸੀਂ ਠੀਕ ਕਰਾਇਆ ਸੀਗਾ।
ਉਹ ਆਰਡਰ ਦੇਤਾ, ਉਹ ਠੀਕ ਕਰ ਦੇਣਾ, ਚਾਹੇ ਉਹਨੂੰ ਅਸੀਂ ਨਵਾਂ ਲਾ ਦੇਵੇ ਵੀ ਮੇਰਾ ਪੈਣਾ।
ਜਦ ਦੀ aam aadmi party ਦੀ ਸਰਕਾਰ ਆਈ ਹੈ, ਇੱਥੇ ਸਾਡੇ MLA neena mittal ਜੀ ਜਿਹੜੇ ਸਵੇਰੇ ਉੱਠਦੇ ਹੈ ਤੇ ਸਵੇਰ ਤੋਂ ਹੀ ਕੰਮਾਂ ਵਾਸਤੇ ਸ਼ੁਰੂ ਹੋ ਜਾਂਦੇ ਆ, ਵੀ ਪੂਰੀ ਡਿਟੇਲ ਬਣੀ ਹੁੰਦੀ ਇਹਨਾਂ ਦੀ ਡੇ ਵਾਈਜ਼ ਵੀ ਅੱਜ ਕਿਹੜੇ ਕਿਹੜੇ ਕੰਮ ਕਰਨੇ ਆ। ਸੋ ਇਹ ਜਿਹੜਾ ਪਾਰਕਾਂ ਦਾ ਸਾਡਾ ਸੀਗਾ ਸਿਸਟਮ ਜੋ ਪਹਿਲੇ ਚੱਲ ਰਿਹਾ ਸੀਗਾ, ਤੇ ਉਹਦੇ 'ਚ ਸਾਨੂੰ ਕਾਫੀ ਕੰਪਲੇਂਟਸ ਮਿਲੀਆਂ ਵੀ ਪਾਰਕਾਂ ਦਾ ਕੰਮ ਠੀਕ ਨਹੀਂ ਹੋ ਰਿਹਾ। ਤੇ ਉਹ ਕੰਪਲੇਂਟਸ ਦਾ ਜਦ ਮੈਡਮ ਕੋਲ ਪਹੁੰਚੀਆਂ ਤੇ ਮੈਡਮ ਨੇ ਉਹਦੇ ਵਾਸਤੇ ਜਿਹੜੀ ਸਾਡੀ ਕਮੇਟੀ ਹੈ, ਪੰਕਜ ਲੂਥਰਾ ਤੇ ਰਤਨੇਸ਼ ਜਿੰਦਲ, ਉਹਨਾਂ ਦੀ ਡਿਊਟੀ ਲਗਾਈ ਔਰ ਉਹਦੇ ਵਿੱਚ ਜੋ ਜੋ ਕਮੀਆਂ ਸੀਗੀਆਂ ਉਹ ਸਟੱਡੀ ਕੀਤੀ ਹੈ ਮੈਡਮ ਨੇ, ਔਰ ਉਸ ਤੋਂ ਬਾਅਦ ਇਹ ਡਿਸੀਜਨ ਲਿੱਤਾ ਕਿ ਇਹ ਜਿੰਨੇ park ਹੈ ਉਹ ਅਸੀਂ ਸੁਸਾਇਟੀਆਂ ਦੇ ਹਵਾਲੇ ਕਰਾਂਗੇ ਜੋ ਪਹਿਲੇ ਵੀ ਸੀਗੇ। ਤੇ ਉਹਦੇ ਤਹਿਤ ਤੁਸੀਂ ਜਿੰਨੀ ਸੁਸਾਇਟੀਆਂ ਤੁਸੀਂ ਪੁੱਛਣਾ, ਜੇ ਕਿਸੇ park ਨੂੰ ਪਹਿਲੇ 20,000 ਰੁਪਏ ਮਿਲਦਾ ਸੀ, ਹੁਣ ਮੇਰੇ I think ਜਿਵੇਂ ਸ਼ਿਵਾਜੀ park ਦਾ ਐਗਜ਼ਾਮਪਲ ਦੇ ਦਈਏ, ਹੁਣ 70,000 ਰੁਪਏ ਪਰ ਮੰਥ ਦੇ ਰਹੇ। ਤੇ ਇਹ ਜਿਹੜੀ ਕਿਉਂਕਿ ਪੈਸੇ ਬਿਨਾਂ development ਨਹੀਂ ਹੋ ਸਕਦੀ, ਤੇ ਸੋ ਸਿਸਟਮ ਇੰਨਾ ਵਧੀਆ ਬਣਾਇਆ ਗਿਆ ਹੈ ਕਿ ਸਾਰੀ ਸੁਸਾਇਟੀਆਂ ਪਾਰਕਾਂ ਨੂੰ ਸੰਭਾਲਣਗੀਆਂ ਔਰ ਕੁਝ ਸੁਸਾਇਟੀਆਂ ਐਸੀਆਂ ਵੀ ਜਿਹੜੀ ਆਪਣੇ ਪੱਲੇ ਤੋਂ ਵੀ ਪੈਸੇ ਲਗਾਉਣਗੀਆਂ। ਲੋਕਾਂ ਨੂੰ ਅੱਜ ਕੱਲ੍ਹ ਬਹੁਤ ਵਧੀਆ ਵਧੀਆ ਲੋਕੀ ਬੈਠੇ, ਡੋਨੇਟ ਕਰਨ ਵਾਲੇ ਵੀ ਬੈਠੇ ਆ। ਔਰ ਜਿੱਥੇ ਬੰਦੇ ਦਾ ਜਨਮ ਹੋਇਆ ਹੁੰਦਾ ਹੈ, ਬੰਦਾ ਰਹਿੰਦਾ ਡੇਲੀ ਰੂਟੀਨ 'ਚ, ਤੇ ਉੱਥੇ ਲੋਕਾਂ ਨੂੰ ਸ਼ੌਂਕ ਹੁੰਦਾ ਵੀ ਆਪਣੇ ਸ਼ਹਿਰ ਨੂੰ ਅਸੀਂ ਸੁਧਾਰ ਕਰੀਏ। ਤੇ ਉਹਦੇ ਵਿੱਚ ਇਹ ਹੈ ਕਿ ਹੁਣ ਇੰਨੇ ਕੁ ਪੈਸੇ ਦਿੱਤੇ ਹੈ MLA ਸਾਹਿਬ ਵੱਲੋਂ ਕਿ ਇੱਕ ਤਾਂ ਸੁਸਾਇਟੀਆਂ ਵਾਲੇ ਖੁਸ਼ ਹੈ, ਔਰ ਜਦ ਹੁਣ ਤੁਸੀਂ ਪਾਰਕਾਂ ਦਾ ਸੁਧਾਰ ਦੇਖੋਗੇ ਤੇ ਪਬਲਿਕ ਆਪ ਕਹੇਗੀ ਵਾਕਈ ਵਧੀਆ ਕੰਮ ਹੋਇਆ।
ਜਿੱਦਾਂ ਤੁਸੀਂ ਹੁਣ ਦੱਸਿਆ ਹੈ ਕਿ ਵੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਤੇ ਜਿਹੜੇ ਮਾਲੀ ਰੱਖੇ ਸੀਗੇ, ਕਿਆ ਮਾਲੀਆਂ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਜਾਂ?
ਦੇਖੋ, ਸ਼ਿਕਾਇਤਾਂ ਇਹ ਆ ਰਹੀਆਂ ਸੀ park ਮੇਨਟੇਨ ਨਹੀਂ ਹੋ ਰਹੀ, ਠੀਕ ਹੈ ਜੀ, ਮੇਨਟੇਨੈਂਸ ਠੀਕ ਢੰਗ ਨਾਲ ਨਹੀਂ ਹੋ ਰਹੀ। ਤੇ ਉਹਦੇ ਚ ਆਪਸ਼ਨ ਸੀਗੀ ਸਾਡੇ ਕੋਲ ਵੀ ਅਸੀਂ 2.5 ਰੁਪਏ ਸਕੁਅਰ ਮੀਟਰ ਦੇ ਹਿਸਾਬ ਨਾਲ ਸੁਸਾਇਟੀਆਂ ਤੋਂ ਪਾਰਕਾਂ ਦੀ ਦੇਖਭਾਲ ਕਰਾ ਲਈਏ। ਸੋ ਉਹਦੇ ਤਹਿਤ ਹੀ ਇਸ ਸਿਸਟਮ ਨੂੰ ਚਾਲੂ ਕੀਤਾ ਗਿਆ ਔਰ ਇਹ ਤੁਸੀਂ ਦੇਖਣਾ ਬਹੁਤ ਵਧੀਆ ਚੱਲੇਗਾ। ਔਰ ਮੈਡਮ ਵੱਲੋਂ ਇੱਕ ਹੋਰ ਅਨਾਉਂਸਮੈਂਟ ਵੀ ਕੀਤੀ ਗਈ ਸੀ ਕਿ ਅਗਰ ਕਿਸੇ park 'ਚ ਕੋਈ ਰਿਪੇਅਰ ਦੀ ਲੋੜ ਹੈ, ਕੋਈ ਦਿੱਕਤ ਪਰੇਸ਼ਾਨੀ ਹੈ, ਉਹ ਵੀ ਤੁਸੀਂ ਦੱਸੋ। ਕਿਤੇ ਲੱਖ ਰੁਪਏ ਲੱਗਣਾ, 2 ਲੱਖ ਦਾ ਕੰਮ ਹੈ, ਕੋਈ ਰਿਪੇਅਰ ਦਾ ਕੰਮ ਹੈ, ਅਸੀਂ ਇੱਕ ਵਾਰੀ park ਐਨ ਵਧੀਆ ਬਣਾ ਕੇ ਦੇਵਾਂਗੇ।
ਉਹ ਇਸ ਤੋਂ ਅਲੱਗ ਹੋਣਗੇ?
ਇਸ ਤੋਂ ਅਲੱਗ ਹੋਣਗੇ ਜੀ, ਕਮੇਟੀ ਵੱਲੋਂ ਕਰਾਓ
ਤੇ ਹੁਣ ਤੁਸੀਂ ਦੱਸਿਆ ਸੀਗਾ ਕਿ ਵੀ ਪਹਿਲਾਂ ਜਿਹੜਾ ਸ਼ਿਵਾਜੀ park ਹੈ ਉਹਨੂੰ 20,000 ਮਿਲਦਾ ਸੀ, ਹੁਣ ਤਕਰੀਬਨ 70,000 ਰੁਪਏ ਮਿਲਦਾ ਹੈ।
ਸਭ। ਹਾਂਜੀ,
ਤੇ ਜਿਹੜਾ 20,000 ਮਿਲਦਾ ਸੀਗਾ ਉਹ ਮਾਲੀ ਤੋਂ ਅਲੱਗ ਮਿਲਦਾ ਸੀਗਾ, ਮਾਲੀ ਦੀ ਤਨਖਾਹ ਤਾਂ
ਇਨਕਲੂਡਿੰਗ ਮਾਲੀ। ਕੁਝ 2000 ਰੁਪਏ ਦਿੰਦੇ ਸੀ ਪਰ ਮਾਲੀ ਨੂੰ 2 ਘੰਟੇ ਕੰਮ ਕਰਨ ਦੇ, ਲੇਕਿਨ ਅਸੀਂ ਉਸ ਤਰ੍ਹਾਂ ਨਹੀਂ ਦੇ ਰਹੇ, ਅਸੀਂ 2.5 ਰੁਪਏ ਪਰ ਸਕੁਅਰ ਮੀਟਰ ਦੇ ਹਿਸਾਬ ਨਾਲ ਦੇ ਰਹੇ ਹਾਂ। ਉਹਦੇ ਵਿੱਚ ਉਹਦੀ ਪੈਮਾਇਸ਼ ਦੇ ਹਿਸਾਬ ਨਾਲ 70,000 ਰੁਪਏ ਬਣਦਾ। ਤੇ ਤੁਸੀਂ ਦੇਖੋ ਕਿੱਥੇ 20 ਮਿਲਦਾ ਸੀ, ਕਿੱਥੇ 70 ਮਿਲੇਗਾ। ਤੇ ਜੇ ਪੈਸੇ 4 ਗੁਣਾ ਹੋ ਗਏ ਤੇ ਕੰਮ ਵੀ ਤਾਂ ਡਬਲ ਹੋਊਗਾ ਨਾ ਜੀ।
ਹੁਣ ਸੰਸਥਾ ਕੋਲ ਪੂਰੀ ਪਾਵਰ ਹੋਏਗੀ ਆਪਣਾ ਮਾਲੀ ਚੁਣਨ ਲਈ?
ਬਿਲਕੁਲ ਜੀ। ਜੇ ਦੇਖੋ, ਜਿਹੜੇ ਪਹਿਲੇ ਵੀ ਮਾਲੀ ਕੰਮ ਕਰਦੇ ਸੀ, ਅਗਰ ਉਹਨਾਂ ਚੋਂ ਕੰਮ ਕਰਾਉਂਦੇ, ਸਾਨੂੰ ਕੋਈ ਇਸ਼ੂ ਨਹੀਂ ਹੈ। ਕਿਸੇ ਨੂੰ ਅਸੀਂ ਬੇਰੋਜ਼ਗਾਰ ਨਹੀਂ ਕਰਨਾ ਚਾਹੁੰਦੇ। ਜੇ ਕੋਈ ਪੁਰਾਣੇ ਮਾਲੀਆਂ ਚੋਂ ਵਧੀਆ ਕੰਮ ਕਰ ਰਿਹਾ, ਕਰੇ। ਸੁਸਾਇਟੀ ਰੱਖਦੀ ਹੈ, ਰੱਖੇ। ਇਹ ਸੁਸਾਇਟੀ ਦੇ ਕੋਲ ਪਾਵਰ ਹੈਗੀ ਹੈ, ਜਿਹੜਾ ਕੰਮ ਠੀਕ ਕਰੇਗਾ ਕਰਨਗੇ।
ਸਾਨੂੰ ਇਹ ਕੈਮਰੇ 'ਚ
ਹਾਂਜੀ, ਜਿਹੜਾ ਕੰਮ ਠੀਕ ਕਰੇਗਾ ਉਹਨੂੰ ਅਸੀਂ ਕੰਮ ਕਰਾਵਾਂਗੇ।
ਕਿੰਨੇ ਮਾਲੀ ਸੀਗੇ ਪਹਿਲਾਂ?
ਤੇ ਜਿਹੜੀ ਪੇਮੈਂਟਾਂ ਤੁਸੀਂ ਵੰਡੀਆਂ ਹੈ
ਪਹਿਲੇ ਦੇਖੋ, ਪਹਿਲੇ ਅਰਾਊਂਡ ਅਬਾਊਟ 50 ਟੂ 60 ਦੇ ਵਿੱਚ ਸੀਗੇ ਮਾਲੀ।
park,
ਤੇ ਕਿੰਨੀ ਤਨਖਾਹ ਸੀਗੀ ਮਾਲੀ ਦੀ ਇੱਕ ਦੀ?
I don't know, ਮੈਨੂੰ ਨਹੀਂ ਪਤਾ, ਇਹ ਤਾਂ ਮਿਊਨਿਸਪਲ ਕਮੇਟੀ ਵਾਲੇ ਦੱਸ ਸਕਦੇ ਆ ਕਿੰਨੀ ਪੇ ਸੀ ਕਿੰਨੀ
ਜਿਹੜੇ ਸਾਰੇ ਪਾਰਕਾਂ ਦੀ ਤੁਸੀਂ ਪੇਮੈਂਟਾਂ ਵੰਡੀਆਂ ਹੈ, ਇਹਦਾ ਗਲਤ ਮਿਸਯੂਜ਼ ਨਾ ਹੋਵੇ ਪੇਮੈਂਟਾਂ ਦਾ, ਤਾਂ ਉਹਦੇ ਵਾਸਤੇ ਕੋਈ ਆਪਾਂ ਰੱਖ ਰਖਾਵ?
ਨਹੀਂ। ਜਿਹੜੇ ਸਾਡੇ ਜੇਈ ਸਾਹਿਬ ਹੈ, ਜਿਹੜੇ ਪਾਰਕਾਂ ਦੇ ਜੇਈ ਹੈ, ਉਹ ਇਹਨਾਂ ਦੀ ਟੇਕ ਕੇਅਰ ਕਰਨਗੇ।
ਠੀਕ ਹੈ।
ਅਸੀਂ ਵੀ ਕ੍ਰਾਸ ਚੈੱਕ ਕਰਾਂਗੇ, ਸਾਡੀ ਟੀਮ ਕ੍ਰਾਸ ਚੈੱਕ ਕਰੇਗੀ ਕਿ ਵਾਕਈ ਕੰਮ ਹੋ ਰਿਹਾ। ਇਹ ਵੀ ਹੋ ਸਕਦਾ ਅਸੀਂ ਵੀਡੀਓਗ੍ਰਾਫੀ ਕਰਾਈਏ ਪਹਿਲੇ ਪਾਰਕਾਂ ਦੀ ਔਰ ਮਹੀਨੇ ਬਾਅਦ ਫਿਰ ਚੈੱਕ ਕਰਾਂਗੇ ਵੀ ਵਾਕਈ ਕੰਮ ਹੋਇਆ ਜਾਂ ਨਹੀਂ ਹੋਇਆ। ਜਨਤਾ ਦੇ ਪੈਸੇ ਨੂੰ ਨਹੀਂ ਬਰਬਾਦ ਹੋਣ ਦੇ ਸਕਦੇ ਅਸੀਂ, ਇੱਕ ਇੱਕ ਪੈਸਾ ਠੀਕ ਢੰਗ ਨਾਲ ਲੱਗੇ।